ਏ ਪਾਣੀ ਕਿੰਨਾ ਬਣ ਜਾਣੀ ਉਹ। ਉੱਥੇ ਗਿਆ ਪਰੇ ਨੂੰ। ਉਹ ਆਇਆ। ਓਹੋ, ਬਸ।
ਹੜ੍ਹ ਦੇ ਵਿੱਚ ਰੁੜੀ ਬਰਾਤੀਆਂ ਦੇ ਨਾਲ ਭਰੀ ਗੱਡੀ। ਤੁਹਾਨੂੰ ਦੱਸਦੇ ਕਿ ਸਭ ਤੋਂ ਵੱਡੀ ਖਬਰ ਆ ਰਹੀ ਹੈ ਹੁਸ਼ਿਆਰਪੁਰ ਤੋਂ, ਜਿੱਥੇ ਇੱਕ ਬਰਾਤੀਆਂ ਦੇ ਨਾਲ ਭਰੀ ਗੱਡੀ ਇਨੋਵਾ ਕਾਰ ਜੋ ਕਿ ਹੜ੍ਹ ਦੇ ਵਿੱਚ ਰੁੜ ਗਈ ਹੈ। ਵਿਆਹ ਦੇਖਣ ਜਾ ਰਹੇ ਸੀ ਸਾਰੇ ਲੋਕ, himachalpradesh ਤੋਂ ਨਵਾਂ ਸ਼ਹਿਰ ਨੂੰ ਆ ਰਹੇ ਸੀ ਵਿਆਹ ਦੇਖਣ ਦੇ ਲਈ। ਤਾਂ ਜਦੋਂ ਇਹਨਾਂ ਦੀ ਗੱਡੀ ਜੇਜੋਂ ਦੇ ਕੋਲ ਪਹੁੰਚੀ, ਜੇਜੋਂ ਚੋਹ ਦੇ ਕੋਲ ਪਹੁੰਚੀ, ਤਾਂ ਅਚਾਨਕ ਉਸ ਦੇ ਵਿੱਚ ਹੜ੍ਹ ਆ ਗਿਆ, ਕਿਉਂਕਿ ਸਵੇਰ ਦਾ ਮੀਂਹ ਪੈ ਰਿਹਾ ਭਾਰੀ ਪੰਜਾਬ ਦੇ ਵਿੱਚ। ਤਾਂ ਜਦੋਂ ਉਹਨਾਂ ਦੀ ਗੱਡੀ ਚੋਹ ਦੇ ਕੋਲ ਪਹੁੰਚੀ ਤਾਂ ਇੱਕਦਮ ਹੜ੍ਹ ਆ ਗਿਆ, ਪਾਣੀ ਆ ਗਿਆ ਤੇ ਉਸ ਦੇ ਵਿੱਚ ਫਸ ਗਈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ 11 ਲੋਕ ਸਵਾਰ ਸੀ। ਇੱਕ ਨੂੰ ਤਾਂ ਬਚਾ ਲਿਆ ਗਿਆ, ਲੇਕਿਨ ਬਾਕੀ 10 ਜਾਣੇ ਪਾਣੀ ਦੇ ਵਿੱਚ ਰੁੜ ਗਏ ਨੇ, ਕਿਉਂਕਿ ਗੱਡੀ ਦੀਆਂ ਤਾਕੀਆਂ ਖੁੱਲ੍ਹੀਆਂ ਸੀ, ਵਿੰਡੋ ਡਾਊਨ ਸੀ, ਜਿਸ ਦੇ ਨਾਲ ਪਾਣੀ ਦਾ ਵਹਾਅ ਤੇਜ਼ ਹੋਣ ਦੇ ਕਾਰਨ ਉਹ ਰੁੜ ਗਏ ਨੇ। 10 ਦੇ 10 ਜਾਣੇ, ਇੱਕ ਜਾਣਾ ਪਿੰਡ ਵਾਸੀਆਂ ਦੇ ਵੱਲੋਂ ਬਚਾ ਲਿਆ ਗਿਆ ਹੈ, ਰੱਸੀਆਂ ਦੇ ਨਾਲ ਉਸ ਨੂੰ ਕੱਢ ਲਿਆ ਸੀ। ਤਸਵੀਰਾਂ ਦੇਖ ਸਕਦੇ ਹੋ ਕਿ ਪਾਣੀ ਕਿੰਨਾ ਤੇਜ਼, ਇੰਝ ਲੱਗਦਾ ਜਿਵੇਂ ਕੋਈ ਸਤਲੁਜ ਦਰਿਆ ਹੁੰਦਾ ਹੈ, ਬਿਆਸ ਦਰਿਆ ਹੁੰਦਾ ਹੈ। ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਹੈ, ਪਰ ਇਹ ਕੋਈ ਦਰਿਆ ਨਹੀਂ, ਇਹ ਚੋਹ ਹੈ ਜੇਜੋਂ ਦੀ, ਜਿਸ ਦੇ ਵਿੱਚ ਹੜ੍ਹ ਆ ਗਿਆ ਹੈ। ਭਾਰੀ ਮੀਂਹ ਪੈਣ ਦੇ ਨਾਲ ਸਵੇਰ ਤੋਂ ਮੀਂਹ ਪੈ ਰਿਹਾ ਲਗਾਤਾਰ।
ਅੱਛਾ, ਅਸੀਂ ਫੋਨ ਹੀ ਕਰ।
ਏ ਪਾਣੀ ਕਿੰਨਾ। ਉਹ ਪਾਣੀ ਆ ਗਿਆ ਉਧਰੋਂ ਉਹ ਵਾਲਾ। ਬਣ ਜਾਣੀ ਉਹ। ਰੁੜ ਗਏ ਆ। ਉਹ ਕੋ ਦੂਜਾ ਨਹੀਂ ਆਇਆ ਕਰੇ।